ਮਾੜਾ ਜਿਹਾ ਪਾਸੇ ਯਾਰ, ਮੈਨੂੰ ਸਾਹਮਣੇ ਦਰਸ਼ਨ ਕਰਨ ਦਿਓ। ਮਾੜਾ ਮਾੜਾ ਪਾਸੇ ਜਿਹਾ। ਮੋਗਿਆਂ ਨੂੰ ਠੰਡੇ ਜਿਹੇ ਬੈਠੇ ਆ, ਕੀ ਗੱਲ ਹੋਈ? ਪਤਾ ਲੱਗੇ ਇੱਥੋਂ ਦੀ ਐਮਐਲਏ ਨੂੰ, ਇੱਥੋਂ ਦੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਜੋ ਇਹਨਾਂ ਨੇ ਕਰਤੂਤ ਕੀਤੀ ਆ। ਗੱਜ ਵੱਜ ਕੇ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿੰਦਰਪਾਲ ਸਿੰਘ ਲੂੰਬਾ ਕਿਸੇ ਜਾਣ ਪਹਿਚਾਨ ਦੇ ਮੁਹਤਾਜ ਨਹੀਂ ਆ, ਆਪਾਂ ਸਾਰੇ ਜਾਣਦੇ ਆ। ਉਹ ਬੀਬੀ ਸਾਡੀ ਐਮਐਲਏ ਜਿਹੜੀ ਇੱਥੋਂ ਵਾਲੀ ਆ, ਮੋਗੇ ਵਾਲੀ, ਏਸੀਆਂ ਵਾਲੀ ਬੀਬੀ ਵੱਜਦੀ ਹੈ, ਜਿਹੜੀ ਹਸਪਤਾਲ ਦੇ ਵਿੱਚੋਂ ਏਸੀ ਲਹਾ ਕੇ ਆਵਦੇ ਘਰੇ ਲਾ ਲਈ ਜਿਹੜੀ ਨੇ, ਤੇ ਜਿਹੜਾ ਸਰਕਾਰੀ ਡਰਾਈਵਰ ਆ ਸਰਕਾਰੀ ਹਸਪਤਾਲ ਦਾ, ਜਿਹਦੇ ਬੀਬੀ ਦੇ ਨਾਲ ਚੱਲਦਾ ਸੀ, ਬੀਬੀ ਦੀ ਡਰਾਈਵਰੀ ਕਰਦਾ ਰਿਹਾ ਸਾਲ ਭਰ। ਜਦੋਂ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਮਹਿੰਦਰਪਾਲ ਸਿੰਘ ਲੂੰਬੇ ਨੇ ਕੀਤਾ ਵੀ ਬੀਬੀ 3 ਏਸੀ ਸਰਕਾਰੀ ਹਸਪਤਾਲ 'ਚ ਆਏ ਹੋਏ ਲਾਹ ਕੇ ਉਹਦੇ ਘਰੇ ਲਾ ਲਏ ਉਹਨੇ, ਤੇ ਨਾਲੇ ਡਰਾਈਵਰ ਨੂੰ ਨਾਲ ਰੱਖਦੀ ਆ ਜਿਹੜਾ ਸਰਕਾਰੀ ਡਰਾਈਵਰ ਆ ਭਾਈ। ਉਸ ਤੋਂ ਬਾਅਦ ਮਹਿੰਦਰਪਾਲ ਸਿੰਘ ਲੂੰਬੇ ਤੇ ਮੁਕੱਦਮਾ ਦਰਜ ਹੋਇਆ ਤੇ ਉਹਦੀ ਬਦਲੀ ਚੱਕ ਕੇ ਉਹ ਸਮਾਣੇ ਕਰਤੀ। ਅੱਜ ਉਹੀ ਬੀਬੀ ਹੈ, ਇਹਨੇ ਦੇਖਿਆ ਵੀ ਹੁਣ ਲੂੰਬਾ ਫਿਰ ਕੜਿੱਕੀ ਚ ਆ ਗਿਆ। ਥੋੜੀ ਜਿਹੀ ਆਪਾਂ ਘਟਨਾ ਬਾਰੇ ਜਾਣਕਾਰੀ ਸਾਂਝੀ ਕਰਦੇ ਆ। ਕੋਟ ਈਸੇ ਖਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਹੁੰਦੀ ਹੈ ਤੇ ਮਹਿੰਦਰਪਾਲ ਸਿੰਘ ਲੂੰਬਾ ਤੇ ਸੁਖਦੀਪ ਸਿੰਘ ਭੰਮ ਜਿਹੜੇ ਲੰਮੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਆ, ਉਹ ਵੀ ਉਸ ਰੈਲੀ ਦੇ ਵਿੱਚ ਪਹੁੰਚਦੇ ਆ। ਇੱਕ 17-18 ਸਾਲ ਦੀ ਜਿਹੜੀ ਮਾਈਨਰ ਬੱਚੀ ਆ, ਜਵਾਕੜੀ ਕੁੜੀ ਹੁੰਦੀ ਆ ਜਿਹੜੀ, ਉਹ ਨਸ਼ੇ ਨਾਲ ਧੁੱਤ ਉੱਥੇ ਪਹੁੰਚਦੀ ਹੈ ਤੇ ਉਹਦੀ ਵੀਡੀਓ ਬਣਾ ਲੈਂਦੇ ਆ ਲੂੰਬੇ ਵਰਗੇ, ਮੂੰਹ ਦਾ ਬਲਰ ਕਰਕੇ ਲੁਕੋ ਕੇ। ਜਿਹੜੀਆਂ ਗੱਲਾਂ ਉਹ ਬੱਚੀ ਜਨਤਕ ਕਰਦੀ ਹੈ ਕਿ ਮੈਨੂੰ ਇੱਕ ਇੱਥੋਂ ਦੀ ਕੋਈ ਹੋਰ ਬੀਬੀ ਹੈ, ਉਹਨੇ ਨਸ਼ੇ ਤੇ ਲਾਇਆ, ਨਸ਼ੇ ਤੇ ਲਾ ਕੇ ਮੈਥੋਂ ਦੇਹ ਦਾ ਵਪਾਰ ਕਰਾਉਂਦੀ ਸੀ ਤੇ ਮੇਰੀ ਜ਼ਿੰਦਗੀ ਬਰਬਾਦ ਕਰਤੀ। ਜਦੋਂ ਸਾਰੀ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਘੱਟੋ ਘੱਟ 1 ਮਹੀਨੇ ਬਾਅਦ ਉਸ ਬੀਬੀ ਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਹੈ, ਉਹਦੇ ਹੋਰ ਪਰਿਵਾਰ ਦੇ ਮੈਂਬਰਾਂ ਖਿਲਾਫ ਮੁਕੱਦਮਾ ਦਰਜ ਹੁੰਦਾ ਹੈ ਤੇ ਉਸ ਤੋਂ ਬਾਅਦ ਪੂਰੇ 25-26 ਦਿਨਾਂ ਬਾਅਦ ਮਹਿੰਦਰਪਾਲ ਸਿੰਘ ਲੂੰਬੇ ਉੱਤੇ ਤੇ ਸੁਖਦੀਪ ਸਿੰਘ ਭੰਮ ਦੇ ਉੱਤੇ ਮੁਕੱਦਮਾ ਦਰਜ ਹੁੰਦਾ ਪੋਕਸੋ ਐਕਟ ਦਾ ਤੇ ਐਨਡੀਪੀਐਸ ਐਕਟ ਦਾ। ਉਹੀ ਮੁਕੱਦਮੇ ਦੇ ਵਿੱਚ ਇਹ ਦੋਨੇ ਨਾਮਜ਼ਦ ਕਰ ਦਿੱਤੇ ਜਾਂਦੇ ਆ ਜਿਹੜਾ ਮੁਕੱਦਮਾ ਉਸ ਬੀਬੀ ਤੇ ਹੁੰਦਾ। ਇਹਨਾਂ ਦੀ ਗਲਤੀ ਕੀ ਸੀ? ਇਹਨਾਂ ਦੀ ਗਲਤੀ ਸੀ ਕਿ ਇਹਨਾਂ ਨੇ ਇਹ ਜਨਤਕ ਕੀਤੀ ਗੱਲ ਕਿ ਪ੍ਰੇਮ ਮੈਡੀਕਲ ਵਾਲਾ ਜਿਹੜਾ ਕੋਟ ਈਸੇ ਖਾਂ ਦਾ, ਉਹ ਬੰਦਾ ਸ਼ਰੇਆਮ ਨਸ਼ੇ ਵੇਚਦਾ। ਜਦੋਂ ਸਰਕਾਰ ਦਾ ਕੋਈ ਪ੍ਰੋਗਰਾਮ ਹੁੰਦਾ, ਕੋਈ ਰੈਲੀ ਮੁਜ਼ਾਹਰਾ ਹੁੰਦਾ ਹੈ, ਕੋਈ ਸਮਾਗਮ ਹੁੰਦਾ ਹੈ, ਸਾਰਾ ਖਰਚਾ ਪ੍ਰੇਮ ਕੁਮਾਰ ਮੈਡੀਕਲ ਵਾਲਾ ਕਰਦਾ। ਤੇ ਆ ਬੀਬੀ ਜਿਹੜੀ ਐਮਐਲਏ ਇੱਥੋਂ ਦੀ, ਇਹ ਉਹਦੀ ਪਿੱਠ ਤੇ ਖੜੀ ਹੈ, ਉਹਨੂੰ ਬਚਾ ਰਹੀ ਹੈ। ਉਹਦੇ ਪਰਚਾ ਦੇਣ ਦੀ ਬਜਾਏ ਮਹਿੰਦਰਪਾਲ ਲੂੰਬੇ ਦੀ ਆਵਾਜ਼ ਦੱਬਣ ਲਈ ਪਰਚਾ ਦੇ ਦਿੱਤਾ ਜਾਂਦਾ ਹੈ, ਉਹੀ ਧਾਰਾਵਾਂ ਤਹਿਤ, ਨਸ਼ੇ ਦੀ ਧਾਰਾ ਤੇ ਬਾਕਸ ਲਾ ਕੇ। ਹੈਰਾਨੀਜਨਕ ਗੱਲ ਹੈ, ਇਹ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ। ਉਹ ਭਾਈ ਸਾਹਿਬ, ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਆ, ਤੁਹਾਡਾ ਐਮਐਲਏ ਆ ਇੱਥੋਂ ਬਾਘੇ ਪੁਰਾਣੇ ਤੋਂ ਅੰਮ੍ਰਿਤਪਾਲ ਸਿੰਘ ਸੁਖਾਨੰਦ ਵਾਲਾ। ਅੱਜ ਤੋਂ 10 ਦਿਨ ਪਹਿਲਾਂ ਦੀ ਘਟਨਾ ਸਾਂਝੀ ਕਰਦਾ। ਆਕਸਫੋਰਡ ਸਕੂਲ ਆ ਭਗਤਾ ਭਾਈ ਚ, ਉੱਥੇ ਬੱਚਿਆਂ ਦੇ ਕੋਲੋਂ ਇੱਕ ਉਹ ਬੈਪ ਪਤਾ ਨਹੀਂ ਬੀਪ ਪਤਾ ਨਹੀਂ ਕੀ ਕਹਿੰਦੇ ਆ, ਵੈਪ ਕਹਿੰਦੇ ਆ। ਭਗਤੇ ਦੇ ਬੱਚੇ ਤੋਂ 8ਵੀਂ ਚ ਪੜ੍ਹਦੇ ਕੋਲੋਂ ਵੈਪ ਫੜੀ ਜਾਂਦੀ ਹੈ। ਉਹ ਬੱਚੇ ਦਾ ਬਾਪ ਹੀਰਾ ਸਿੰਘ ਨਾਵਾਂ ਦਾ ਭਗਤੇ ਤੋਂ ਹੈ, ਉਹ ਸਕੂਲ ਚ ਆਉਂਦਾ ਹੈ। ਸਕੂਲ ਚ ਆ ਕੇ ਕਹਿੰਦਾ ਵੀ ਮੇਰੇ ਜਵਾਕ ਦੀ ਗਲਤੀ ਹੈ, ਜੋ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਹੈ। ਪਰ ਉਹ ਵੈਪ ਵੇਚਣ ਵਾਲਾ ਕੌਣ ਸੀ? 11ਵੀਂ ਚ ਪੜ੍ਹਦਾ ਇੱਕ ਬੱਚਾ ਜਿਹੜਾ ਸੁਖਾਨੰਦ ਵਾਲੇ ਐਮਐਲਏ ਦਾ ਭਤੀਜਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਕੋਈ ਦੁੱਖ ਨਹੀਂ, ਮੈਂ ਆਪਣਾ ਬੱਚਾ ਹਟਾਉਣ ਨੂੰ ਤਿਆਰ ਹਾਂ। ਸਕੂਲ ਵਾਲੇ ਨੇ ਕਿਹਾ ਆਪਣਾ ਬੱਚਾ ਹਟਾ ਲਾ। ਪਰ ਜਿਹੜਾ ਬੱਚੇ ਨੇ ਲਿਆ ਕੇ 11ਵੀਂ ਚ ਪੜ੍ਹਦੇ ਨੇ ਵੇਚੀ ਹੈ, ਇਹ ਜਵਾਕਾਂ ਨੂੰ ਹੋਰ ਨੂੰ ਨਸ਼ੇ ਤੇ ਲਾ ਰਿਹਾ, ਉਹਦੇ ਬਾਰੇ ਕੀ ਕਰੋਗੇ? ਤਾਂ ਪ੍ਰਸ਼ਾਸਨ ਸਕੂਲ ਵਾਲਾ ਪਤਾ ਕੀ ਕਹਿੰਦਾ? ਉਹਦਾ ਜੀ ਐਮਐਲਏ ਦਾ ਭਤੀਜਾ ਹੈ, ਉਹਦੇ ਕਾਰਵਾਈ ਨਹੀਂ ਹੋਣੀ। ਇਹ ਕਹਿੰਦੇ ਆ ਨਸ਼ਿਆਂ ਵਿਰੁੱਧ ਯੁੱਧ ਹੀ ਛੇੜਿਆ ਹੋਇਆ। ਇਹਨਾਂ ਦੇ ਐਮਐਲਏ, ਇਹਨਾਂ ਦੇ ਗਾਹਾਂ ਜਵਾਕ ਸਕੂਲਾਂ 'ਚ ਕੀ ਕਰ ਰਹੇ ਆ, ਉਹਦੀ ਇਹ ਕਿਵੇਂ ਸਪੋਰਟ ਕਰਦੇ ਆ? ਆਹ ਤੁਹਾਡੇ ਚੌਧਰੀ ਵਾਲਾ ਪਿੰਡ ਹੈ ਨਾ, ਚੌਧਰੀ ਵਾਲਾ ਪਿੰਡ ਹੈ, ਚੌਧਰੀ ਵਾਲਾ ਪਿੰਡ ਹੈ। ਕੋਈ ਸਰਪੰਚ ਆ ਉੱਥੇ ਦਾ ਸਾਬਕਾ ਰਿਹਾ ਕਈ ਵਾਰੀ, 12 ਮੁਕੱਦਮੇ ਆ, 12 ਮੁਕੱਦਮੇ ਐਨਡੀਪੀਐਸ ਦੇ ਉਹ ਬੰਦੇ ਦੇ ਉੱਤੇ। ਉਹਦਾ ਘਰ ਕਦੋਂ ਢਾਓਗੇ? ਆ ਸ਼ਰੇਆਮ ਬਾਘਾ ਪੁਰਾਣਾ ਐਮਐਲਏ ਉਹਦੀ ਸਪੋਰਟ 'ਚ ਖੜਾ, ਉਹਦੇ ਨੋਟਿਸ ਲੱਗ ਚੁੱਕਿਆ ਉਹਦੇ ਘਰ ਢਾਉਣ ਬਾਰੇ। ਆ ਗਰੀਬਾਂ ਦੇ ਕਾਲੇ ਢਾਉਂਦੇ ਫਿਰਦੇ ਆ। ਉਹਦੇ ਲੈ ਕੇ ਜੇਸੀਬੀ ਤੁਰ ਜਾਂਦੇ, ਉਹਦੇ ਤੁਰ ਜਾਂਦੇ ਜੇਸੀਬੀ ਲੈ ਕੇ। ਪਰ ਜਿਹੜਾ ਚੌਧਰੀ ਵਾਲੇ ਦਾ ਸਰਪੰਚ ਆ ਸਾਬਕਾ, 12 ਮੁਕੱਦਮੇ ਐਨਡੀਪੀਐਸ ਤੇ ਜਿਹੜੀ ਸੱਜੀ ਖੱਬੀ ਬਾਂਹ ਇਸ ਬਾਘੇ ਪੁਰਾਣੇ ਐਮਐਲਏ ਦੀ, ਇਹ ਕਹਿੰਦੇ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ ਜੀ, ਅਸੀਂ ਨਸ਼ੇ ਦਾ ਖਾਤਮਾ ਕਰਨ ਤੁਰੇ ਹੋਏ ਆ। ਸੋ ਭਰਾਵੋ, ਗੱਲਾਂ ਕਹਿਣ ਦੀਆਂ ਹੋਰ ਆ, ਕਮਾਉਣ ਦੀਆਂ ਹੋਰ ਆ। ਗੱਲਾਂ ਬਹੁਤ ਬੁਲਾਰਿਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬਹੁਤ ਗੱਲਾਂ ਹੋ ਗਈਆਂ। ਹੁਣ ਆਪਾਂ ਅੱਜ ਕਿਉਂ ਇਕੱਠੇ ਹੋਏ ਆ ਜਾਂ ਕਿਉਂ ਇਕੱਠੇ ਹੋਣਾ ਪੈ ਗਿਆ?
ਜਿਹੜਾ ਬੰਦਾ ਇੱਥੇ ਬੋਲਦਾ, ਜਿਹੜਾ ਬੰਦਾ ਇੱਥੇ ਆਪਣੀ ਆਵਾਜ਼ ਬੁਲੰਦ ਕਰਦਾ, ਮੈਂ ਤੁਹਾਡੇ ਸਾਹਮਣੇ ਖੜਾ। ਸਰਕਾਰ ਬਣੀ ਬਣੀ ਨੂੰ ਹਲੇ 5-6 ਮਹੀਨੇ ਹੋਏ ਸੀ, ਉਹ ਚੱਕ ਕੇ ਐਨਡੀਪੀਐਸ ਦਾ ਮੁਕੱਦਮਾ ਤਰਨ ਤਾਰਨ ਜ਼ਿਲ੍ਹੇ ਦਿੱਤਾ ਮੇਰੇ ਤੇ। ਤੇ ਇੱਥੋਂ ਦਾ ਇੱਕ ਐਸਪੀਡੀ ਹੈ ਬਾਲ ਕ੍ਰਿਸ਼ਨ ਸਿੰਗਲਾ, ਉਹ ਪਤਾ ਕੀ ਕਹਿੰਦਾ ਲੂੰਬੇ ਨੂੰ ਬੁਲਾ ਕੇ ਤੇ ਆਪਣੇ ਦਾ ਭੰਮ ਨੂੰ ਕਹਿੰਦਾ ਤੂੰ ਠੇਕਾ ਲਿਆ, ਤੂੰ ਵੀਡੀਓ ਬਣਾ ਬਣਾ ਪਾਉਣਾ। ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਨੰਬਰ ਦਿੱਤਾ WhatsApp ਦੇ ਉੱਤੇ, ਇਹ ਨੰਬਰ ਦੇ ਉੱਤੇ ਸਾਨੂੰ ਦੱਸੋ ਕਿਹੜਾ ਬੰਦਾ ਚਿੱਟਾ ਵੇਚਦਾ, ਕਿੱਥੇ ਵੇਚਦਾ, ਅਸੀਂ ਕਾਰਵਾਈ ਕਰਾਂਗੇ। ਤੇ ਇਹਨਾਂ ਦਾ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਪਤਾ ਕੀ ਕਹਿੰਦਾ ਵੀ ਤੂੰ ਠੇਕਾ ਲਿਆ ਓਏ, ਤੂੰ ਚੱਕ ਕੇ ਵੀਡੀਓ ਪਾ ਦਿੰਦਾ। ਆ ਮੁੰਡਾ ਕੋਟ ਈਸੇ ਖਾਂ ਤੋਂ ਮਾਨ ਜਿੰਮ ਵਾਲਾ, ਜਿਹੜੇ ਬੰਦੇ ਨੇ ਜਨਤਕ ਕੀਤੀ ਗੱਲ, ਖੁਲਾਸੇ ਕੀਤੇ ਕਿ ਪ੍ਰੇਮ ਮੈਡੀਕਲ ਵਾਲਾ ਕਿਵੇਂ ਨਸ਼ੇ ਵੇਚਦਾ, ਕਿਹਦੀ ਸਹਿ ਤੇ ਵੇਚਦਾ, ਉਹਨੂੰ ਬੁਲਾ ਕੇ ਇੱਥੇ ਐਸਪੀਡੀ ਦੇ ਦਫ਼ਤਰ ਦੇ ਵਿੱਚ ਉਹਦੀ ਵੀਡੀਓ ਡਿਲੀਟ ਕਰਾਈ ਗਈ ਆ। ਇਹ ਐ ਨਸ਼ੇ ਰੋਕਣਗੇ? ਮਹਿੰਦਰਪਾਲ ਸਿੰਘ ਲੂੰਬੇ ਨੇ ਐਸਪੀਡੀ ਬਾਲ ਕ੍ਰਿਸ਼ਨ ਦੇ ਕੋਲੇ ਇੱਕ ਦਰਖਾਸਤ ਆਈ ਜੋ ਡੀਜੀਪੀ ਨੂੰ ਦਿੱਤੀ ਸੀ ਉਹਨੇ, ਇੱਥੋਂ ਦਾ ਗੁਰਚਰਨ ਸਿੰਘ ਕੋਈ ਤੁਹਾਡੇ ਹੈਗਾ ਸਮਗਲਰ ਹੈ, ਉਹਦੇ ਖਿਲਾਫ। ਤੇ ਐਸਪੀਡੀ ਐ ਕੁਰਸੀ ਦੇ ਉੱਤੇ ਸਮਗਲਰ ਨੂੰ ਬਿਠਾਈ ਬੈਠਾ ਬਰਾਬਰ ਗੁਰਚਰਨ ਸਿੰਘ ਨੂੰ, ਤੇ ਇੱਧਰ ਬੈਠਾ ਲੂੰਬਾ। ਲੂੰਬੇ ਨੂੰ ਕਹਿੰਦਾ ਦਰਖਾਸਤ ਵਾਪਸ ਲੈ ਲਾ, ਨਹੀਂ ਨਤੀਜੇ ਚੰਗੇ ਨਹੀਂ ਹੋਣਗੇ। ਇਹ ਕਹਿੰਦੇ ਅਸੀਂ ਨਸ਼ੇ ਰੋਕ ਦਿਆਂਗੇ ਯਾਰ। ਸੋ ਪੰਜਾਬ ਦੇ ਲੋਕੋ, ਨਾ ਤੁਹਾਡੀ ਜਵਾਨੀ ਬਚਣੀ ਹੈ, ਜਵਾਨੀ ਤਾਂ ਗਈ ਨਸ਼ਾ ਰੁੜ ਗਈ, ਤੇ ਤੁਹਾਡੇ ਜਵਾਕ ਸਕੂਲਾਂ ਸਾਂਭ ਲਓ ਆਪਦੇ, ਜਿਹੜੇ 5ਵੀਂ 7ਵੀਂ 8ਵੀਂ 10ਵੀਂ ਚ ਪੜ੍ਹਦੇ ਜਵਾਕ ਆ, ਉਹ ਵੀ ਉਹ ਇੰਨਾ ਖਤਰਨਾਕ ਨਸ਼ਾ, ਮੈਂ ਤਾਂ ਹੈਰਾਨ ਰਹਿ ਗਿਆ। ਉਹ ਕਹਿੰਦੇ ਬੰਦਾ ਜਦੋਂ ਇੱਕ ਵਾਰੀ ਲੱਗ ਜਾਂਦਾ ਜਵਾਕ, ਜ਼ਿਆਦਾਤਰ ਜਵਾਕ ਨੂੰ ਆਨਲਾਈਨ ਲੈ ਰਹੇ ਅੱਜ ਕੱਲ, ਜਿਹੜਾ ਵੈਪ ਪਤਾ ਨਹੀਂ ਵੀਪ ਕੀ ਬੋਲਦੇ ਆ, ਸਮੋਕਿੰਗ ਕਰਦੇ ਆ, ਖਿੱਚਦੇ ਆ, ਐਡਿਕਟਡ ਹੋ ਜਾਂਦੇ ਆ, ਆਦੀ ਹੋ ਜਾਂਦੇ ਆ। ਇੱਕ ਵਾਰੀ ਆਦੀ ਹੋ ਗਏ ਤਾਂ ਮੁੜ ਕੇ ਉਹ ਉਹਦੀ ਆਦਤ ਨਹੀਂ ਛੁੱਟਦੀ, ਹੌਲੀ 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 ਫਿਰ ਬੰਦਾ ਚਾਹੇ ਉਹਦੇ ਵਿੱਚ ਚਿੱਟਾ ਪਾ ਲਓ, ਚਾਹੇ ਕੈਪਸੂਲ ਕੋਈ ਘੋਲ ਕੇ ਪਾ ਲਓ, ਚਾਹੇ ਜੋ ਮਰਜ਼ੀ ਪਾ ਲਓ, ਉਹ ਇੰਨਾ ਖਤਰਨਾਕ ਨਸ਼ਾ ਜਿਹੜਾ। ਸੋ ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੇਰੀ ਏਸੀਆਂ ਵਾਲੀ ਬੀਬੀ ਜਿਹੜੀ ਏਸੀ ਲਾਹ ਕੇ ਲੈ ਗਈ, ਚੋਰੀ ਕਰਕੇ ਲੈ ਗਈ ਹਸਪਤਾਲ ਚੋਂ, ਤੇਰਾ ਗੁਰਲਾਲ ਘਨੌਰ ਐਮਐਲਏ ਘਨੌਰ ਤੋਂ ਭਲਵਾਨ ਕਹਿੰਦੇ ਜਿਹਨੂੰ, ਬੜਾ ਇਮਾਨਦਾਰ ਆ, ਬੜਾ ਘੈਂਟ ਬੰਦਾ, ਬੜਾ ਨੇਕ ਬੰਦਾ, ਉਹ ਟਰਾਲੀਆਂ ਚੋਰੀ ਕਰਾਈਆਂ ਕਿਸਾਨਾਂ ਦੀਆਂ ਉੱਥੋਂ ਨੇ, ਫਰਿੱਜ ਚੋਰੀ ਕਰਾਏ, ਕੁੱਲ ਚੀਜ਼ ਚੱਕ ਕੇ ਲੈ ਗਏ ਬੰਦੇ। ਆਹ ਤੁਹਾਡੀ ਸਰਕਾਰ ਆ ਯਾਰ, ਕਰੋਗੇ ਕਾਰਵਾਈ? ਮੈਂ ਕਹਿੰਦਾ ਬਾਲ ਕ੍ਰਿਸ਼ਨ ਜਿਹੜਾ ਹੈਗਾ ਸਿੰਗਲਾ ਐਸਪੀਡੀ, ਕਾਰਵਾਈ ਹੋਊਗੀ?
ਜੇ ਅਸੀਂ ਗਲਤ ਸਾਡੇ ਤੇ ਕਰ ਦਿਓ। ਜੇ ਮੈਂ ਕੋਈ ਗੱਲ ਗਲਤ ਕਹਿ ਰਿਹਾ, ਮਹਿੰਦਰਪਾਲ ਲੂੰਬੇ ਨੇ ਕੋਈ ਗਲਤ ਗੱਲ ਕਹੀ ਹੈ, ਜੋ ਮਰਜ਼ੀ ਕਾਰਵਾਈ ਕਰ ਦਿਓ। ਐ ਕਿੰਨੀਆਂ ਕੁ ਆਵਾਜ਼ਾਂ ਦੱਬ ਲਓਗੇ? ਇਹਨਾਂ ਦਾ ਐਮਐਲਏ ਕੱਲ ਮੰਤਰੀ ਵੀ ਅਮਨ ਅਰੋੜਾ ਬੋਲੀ ਜਾਂਦਾ ਹੈ, ਅਸੀਂ ਜੀ ਹਲਕ 'ਚ ਪਾ ਕੇ ਕੱਢ ਲਾਂਗੇ ਬਾਜਵੇ ਵਰਗਿਆਂ ਦੇ, ਜਿਹੜੀ ਇਹਨੇ ਗੱਲ ਕੀਤੀ ਹੈ। ਇਹ ਜੀ 92 'ਚ ਪਤਾ ਨਹੀਂ ਇਹਦੇ ਸਬੰਧ ਸੀ, ਪਤਾ ਨਹੀਂ ਕਿਹੜੇ ਅੱਤਵਾਦੀਆਂ ਨਾਲ ਜੀ, ਪਾਕਿਸਤਾਨ ਨਾਲ ਸਬੰਧ ਸੀ ਜੀ। ਇਹਦੀ ਚਿੱਠੀ ਲਿਖੀ ਗਈ 11 ਸਾਲ ਪਹਿਲਾਂ ਜੀ। ਉਹ ਭਾਈ ਸਾਹਿਬ, ਤੇਰੀ ਸਰਕਾਰ ਹੈ, ਤੂੰ ਮੰਤਰੀ ਆ, ਤੇਰਾ ਮੁੱਖ ਮੰਤਰੀ ਹੈ, ਕਾਰਵਾਈ ਕਰੋ। ਲੋਕਾਂ ਨੂੰ ਕੀ ਸੁਣਾ ਰਹੇ ਹੋ? ਕਾਰਨ ਕੀ? ਲੋਕਾਂ ਨੂੰ ਫਾਲਤੂ ਦੀਆਂ ਗੱਲਾਂ 'ਚ ਉਲਝਾ ਕੇ ਕਿਵੇਂ ਰੱਖਣਾ, ਗੁੰਮਰਾਹ ਕਿਵੇਂ ਕਰਨਾ, ਟੋਟਕੇਬਾਜ਼ੀ, ਕਹਾਣੀਆਂ, ਚੁਟਕਲੇ, ਉਹਦੇ ਬਿਆਨਬਾਜ਼ੀ, ਉਹਦੇ ਬਿਆਨਬਾਜ਼ੀ, ਉਹਦੇ ਪਰਚਾ, ਉਹਦੇ ਪਰਚਾ, ਆਹ ਕੁਛ ਖੇਡੀ ਜਾਂਦੇ ਆ। ਬਰਬਾਦ ਕਰਤਾ ਪੰਜਾਬ, ਬਰਬਾਦ ਹਰ ਪੱਖ ਤੋਂ। ਆਹ ਸੂਆ ਤੁਹਾਡੀ ਮੈਂ ਗੱਲ ਕਰ ਲਾਂ ਵੀ ਜੇਕਰ ਚੱਲਿਆ ਨੇੜੇ ਆਇਆ, ਆਹ ਸੂਏ ਤੁਹਾਡੇ ਪੱਕੇ ਕਰਤੇ। ਅਸੀਂ ਇਹਦੇ ਬਾਰੇ ਵੀ ਬੋਲਦੇ ਨਹੀਂ ਨਾ। ਪਾਣੀ ਤੁਹਾਡਾ 14-15 ਸਾਲ ਦਾ ਬਚਿਆ ਪੰਜਾਬ ਕੋਲੇ। ਉੱਠ ਖੜੋ ਜੇ ਉੱਠਣਾ ਤਾਂ। ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਧਰਤੀ, ਸੱਭਿਅਤਾ ਤੁਹਾਡੀ ਤਬਾਹ ਹੋ ਜਾਣੀ ਹੈ। ਥੋੜਾ ਪਾਣੀ ਮੁੱਕ ਚੱਲਿਆ, ਆਪਾਂ ਉਹਦੇ ਬਾਰੇ ਵੀ ਚੁੱਪ ਹੋਏ ਬੈਠੇ ਆ। ਆ ਜ਼ਹਿਰਾਂ ਪਾਤੀਆਂ ਪਾਣੀ ਤੁਹਾਡੇ ਉੱਤੇ, ਆਪਾਂ ਚੁੱਪ ਹੈ। ਲੁਧਿਆਣੇ ਇਕੱਠ ਰੱਖਿਆ ਸੀ, ਪੰਜਾਬ ਘਰਾਂ 'ਚ ਵੜ ਗਿਆ। 80-80% ਲੋਕ ਪੀੜਤ ਆ ਪਾਣੀ ਤੋਂ। ਆ ਜ਼ਹਿਰਾਂ ਵਾਲੇ ਪਾਣੀ ਪੀ ਕੇ ਕੈਂਸਰ, ਕਾਲਾ ਪੀਲੀਆ, ਤੀਜੇ ਨੰਬਰ ਤੇ ਆ ਗਿਆ ਪੰਜਾਬ ਪੂਰੇ ਭਾਰਤ ਦੇ ਵਿੱਚੋਂ। ਕਾਹਦੇ ਚ? HIV positive, AIDS ਤੋਂ ਪੀੜਤ ਆ, ਤੀਜੇ ਨੰਬਰ ਤੇ ਪੰਜਾਬ ਪਹੁੰਚ ਗਿਆ। ਸਾਡੇ ਕੋਲ ਵੀ ਬਚਣ ਦਾ ਰਾਹ ਹੈਗਾ? ਹਲੇ ਵੀ ਜਿਹੜੇ ਬੋਲਦੇ ਆ, ਦੋ ਚਾਰ ਬੰਦੇ ਆਵਾਜ਼ ਉਠਾਉਂਦੇ ਆ, ਕੋਈ ਨਾ ਕੋਈ ਟੈਗ ਮੜ ਕੇ ਉਹਨੂੰ ਚੱਕ ਕੇ ਜੇਲ੍ਹ ਸਿੱਟ ਦਿੰਦੇ ਆ ਜਾਂ ਮਰਵਾ ਦਿੰਦੇ ਆ। ਸੋ ਭਰਾਵੋ, ਅੱਜ ਅਸੀਂ ਮਹਿੰਦਰਪਾਲ ਸਿੰਘ ਲੂੰਬਾ, ਸੁਖਬੀਰ ਸਿੰਘ ਭੰਮ ਦੇ ਹੱਕ 'ਚ ਆਏ ਆ। ਧੰਨਵਾਦ ਸਾਰੀਆਂ ਜਥੇਬੰਦੀਆਂ ਦਾ। ਮੇਰੀਆਂ ਮਾਵਾਂ ਭੈਣਾਂ ਵੀ ਆਈਆਂ, ਨੌਜਵਾਨ, ਬਜ਼ੁਰਗ ਸਾਰੇ ਤੋਂ ਇਕੱਠੇ ਹੋ ਕੇ ਆਏ ਆ। ਇਹ ਝੂਠਾ ਪਰਚਾ। ਮੈਂ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ, ਜੇ ਤੇਰੇ 'ਚ ਹਿੰਮਤ ਹੈ, ਤੇਰੇ ਜੁਰਤ ਹੈ, ਤਾਂ ਸਹੀ ਕੰਮ ਕਰਕੇ ਦਿਖਾ। ਸਾਲ ਡੂਢ ਰਹਿ ਗਿਆ ਸੱਜਣਾ, ਹਾਲਾਤ ਦੇਖੀ ਤੁਹਾਡੇ ਕੀ ਕਰਦੇ ਆ ਲੋਕ ਪਿੰਡਾਂ 'ਚ, ਛਿੱਤਰ ਤੁਹਾਡੇ ਹੁਣੀ ਪੈਣ ਲੱਗ ਗਏ। ਕਰਜ਼ਾ ਜੇ ਕੁਝ ਕਰ ਸਕਦਾ ਮਾੜਾ ਮੋਟਾ, ਪੰਜਾਬ ਦੇ ਲੋਕ ਚੇਤੇ ਕਰ ਲਿਆ ਕਰਨਗੇ, ਨਹੀਂ ਬੁਰਾ ਹਾਲ ਜਲੂਸ ਕੱਢ ਕੇ ਰੱਖਣਗੇ ਲੋਕ, ਯਾਦ ਰੱਖਿਓ। ਸੋ ਅਸੀਂ ਇੱਥੇ ਪ੍ਰਸ਼ਾਸਨ ਵੀ ਖੜਾ ਸੁਣਦਾ, ਸੀਆਈਡੀ ਵੀ ਖੜੀ ਸੁਣਦੀ ਹੈ। ਦੇਖਦੇ ਹਾਂ ਅਗਲੀ ਰਣਨੀਤੀ ਕੀ ਹੈ, ਕਮੇਟੀ ਨਾਲ ਵਿਚਾਰਦੇ ਹਾਂ। ਆਉਣ ਵਾਲਾ ਪ੍ਰੋਗਰਾਮ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਵਾਢੀ ਦਾ ਸੀਜ਼ਨ ਹੈ, ਸਾਰੇ ਬੰਦੇ ਸਾਡੇ ਕੰਮਾਂ 'ਚ ਵੜੇ ਹੋਏ ਆ। ਇਸੇ ਕਰਕੇ ਧੰਨਵਾਦ ਤੁਹਾਡਾ ਕਿ ਇੰਨੇ ਕੰਮ ਦੀ ਰੁੱਤ ਦੇ ਵਿੱਚ ਮੈਂ ਪਹਿਲਾਂ ਸੁਣਾਇਆ, ਇੱਕ ਸੱਜਣ ਨੇ ਇੱਥੋਂ ਵੀ ਇੰਨਾ ਦਿਨਾਂ ਵਿੱਚ ਕੋਈ ਬਜ਼ੁਰਗ ਚੜ੍ਹਾਈ ਕਰ ਜੇ ਤਾਂ ਬਜ਼ੁਰਗ ਨੂੰ ਕਹਿੰਦੇ ਘਰੇ ਰੱਖ ਲੈਂਦੇ ਆ ਵੀ ਭਾਈ ਖੜ ਜਾਓ, ਹਲੇ ਵਾਢੀ ਵੱਢ ਲਗੇ, ਮਗਰੋਂ ਸੰਸਕਾਰ ਕਰਾਂਗੇ। ਸੋ ਇੰਨੇ ਕੰਮ ਦੇ ਵਿੱਚ ਤੁਸੀਂ ਆਏ ਹੋ, ਧੰਨਵਾਦ ਤੁਹਾਡਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਗਲੇ ਸੰਘਰਸ਼ ਨੂੰ ਕਿਵੇਂ ਤਿੱਖਾ ਕਰਨਾ, ਕੀ ਰੂਪ ਦੇਣਾ, ਕਿੱਧਰ ਨੂੰ ਆਪਾਂ ਜਾਣਾ, ਜਾਂ ਕਿਵੇਂ ਜੇ ਇਹ ਧੱਕਾਸ਼ਾਹੀ ਕਰਦੀ ਹੈ, ਉਹਦੀ ਗ੍ਰਿਫਤਾਰੀ ਕਰਦੇ ਆ, ਇਹ ਕੀ ਕਰਦੇ ਆ, ਕਿੱਧਰ ਨੂੰ ਜਾਂ ਜਿਵੇਂ ਇਹ ਜਾਣਾ ਚਾਹੁੰਦਾ ਜਾਣ ਦੇ, ਆਪਾਂ ਜਾਣ ਨੂੰ ਤਿਆਰ ਆ। ਫੜੋ ਕਿੰਨੇ ਕੁ ਬੰਦਿਆਂ ਨੂੰ ਫੜਦੇ ਆ, ਭਰੋ ਜੇਲ੍ਹਾਂ ਕਿੰਨੇ ਕੁ ਬੰਦਿਆਂ ਨੂੰ ਫੜ ਕੇ ਭਰਦੇ ਹੋ। ਇਹ ਆਵਾਜ਼ਾਂ ਬੰਦ ਨਹੀਂ ਹੋਣੀਆਂ। ਕਿੰਨੀਆਂ ਕੁ ਆਵਾਜ਼ਾਂ ਦੱਬੋਗੇ? ਕਿਉਂ ਡਰਾਮੇ ਕਰਦੇ ਹੋ? ਕਿਉਂ ਖੇਖਣ ਕਰਦੇ ਹੋ? ਕਿਉਂ ਦਿਖਾਵਾ ਕਰਦੇ ਹੋ ਵੀ ਯੁੱਧ ਨਸ਼ਾ ਵਿਰੁੱਧ ਛੇੜਾ ਰੱਖਿਆ ਭਾਈ, ਬੋਲਣ ਵਾਲੇ ਬੰਦੇ ਫੜ ਕੇ ਅੰਦਰ ਕਰੀ ਜਾਂਦੇ। ਸੋ ਪ੍ਰਸ਼ਾਸਨ ਆਇਆ ਖੜਾ, ਸੁਣਦੇ ਆ ਕੀ ਕਹਿੰਦੇ ਆ। ਅਗਲੀ ਜਿਹੜੀ ਵੀ ਕੋਈ ਰਣਨੀਤੀ ਹੋਈ, ਵਿਉਂਤਬੰਦੀ ਹੋਈ ਭਰਾਵੋ, 5-7 ਮਿੰਟਾਂ ਦੇ ਵਿੱਚ ਤੁਹਾਨੂੰ ਜਿਹੜਾ ਸਟੇਟ ਸੈਕਟਰੀ ਆ ਉਹ ਦੱਸੂਗਾ ਵੀ ਆਪਣਾ ਅਗਲਾ ਪ੍ਰੋਗਰਾਮ ਕੀ ਆ। ਬਹੁਤ ਛੇਤੀ ਆਪਾਂ ਅਗਲਾ ਪ੍ਰੋਗਰਾਮ ਲੀਕ ਕੇ ਵੱਡੇ ਪੱਧਰ ਤੇ ਤਿਆਰੀ ਕਰਕੇ ਪੂਰੇ ਪੰਜਾਬ ਦੇ ਵਿੱਚ ਐਂ ਤਾਂ ਫਿਰ ਇੱਕ ਨੂੰ ਦੱਬ ਲੈਣਗੇ ਭਰਾਵੋ। ਇਹ ਕੋਈ ਬੰਦਾ ਇਹਨਾਂ ਨੇ ਬੋਲਣ ਵਾਲਾ, ਕੋਈ ਬੰਦਾ ਲੜਨ ਵਾਲਾ, ਖੜਨ ਵਾਲਾ ਛੱਡਣਾ ਨਹੀਂ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।